ਪੁੱਤਰ ਹੋਇਆ ਅੱਜ ਤੋਂ 10ਵੇਂ ਦਿਨ ਕਹਿੰਦਾ ਮਾਲਕ ਇੱਕ ਪੁੱਤ ਦੀ ਖੈਰ ਹੋਰ ਦੇ ਕੇ ਜਾਊਗਾ। ਮੇਰੀ ਭੈਣ ਬੈਠੀ ਹੈ ਇੱਥੇ,
ਉਹ ਵਾਹ ਜੀ ਵਾਹ, ਤਾੜੀ ਲਾਓ, ਤਾੜੀ ਲਾਓ, ਵਾਹ ਜੀ ਵਾਹ ਜੀ।
ਮੇਰੀ ਭੈਣ ਇੱਥੇ ਹੀ ਬੈਠੀ ਹੈ, ਤੁਹਾਡੇ ਵਿੱਚ ਬੈਠੀ ਹੈ। ਕੰਨੇ ਹੀ ਕੰਨਿਆਂ ਉਹਦੇ ਪੁੱਤ ਹੈ ਨਹੀਂ ਕਹਿੰਦਾ। ਉਹਨੂੰ ਵੀ
ਅੱਜ ਘਰ ਆਣਾ ਤੇਰੇ ਸ਼ਗਨ ਮਨਾ ਲਿਆ, ਫੁੱਲਾਂ ਵਾਲੇ ਹਾਰ ਬਾਬਾ ਗਲ ਤੇਰੇ ਪਾ ਲਿਆ, ਫੁੱਲਾਂ ਵਾਲੇ ਹਾਰ ਬਾਬਾ ਗਲ ਤੇਰੇ ਪਾ ਲਿਆ, ਰੱਖ ਦੇ ਫਕੀਰ ਹੱਥ ਮੇਰੇ ਦਾ। ਇਹ ਤੁਰਿਆ ਆਉਂਦਾ ਜੀ ਮੇਰਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ। ਲਾਲ ਤੋਂ ਲੈਣਾ ਬਾਬਾ ਕਾਲੀਆਂ ਮਸਾਣੀਆਂ, ਜੋੜੀਆਂ ਬਣਾਈਆਂ ਬਾਬਾ ਕੱਟ ਕੱਟ ਖਾਣੀਆਂ, ਲਾਲ ਤੋਂ ਲੈਣਾ ਬਾਬਾ ਕਾਲੀਆਂ ਮਸਾਣੀਆਂ, ਜੋੜੀਆਂ ਬਣਾਈਆਂ ਦੋਵੇਂ ਕੱਟ ਕੱਟ ਖਾਣੀਆਂ, ਵੱਡੀ ਤਲੀ ਬੱਚਾ ਬੜੀ ਦੇਰ ਦਾ। ਤੁਰਿਆ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਦਾ। ਲਾਲ ਤੋਂ ਲੈਣਾ ਬਾਬਾ ਕਾਲੀਆਂ ਮਸਾਣੀਆਂ, ਜੋੜੀਆਂ ਬਣਾਈਆਂ ਦੋਵੇਂ ਕੱਟ ਕੱਟ ਖਾਣੀਆਂ, ਜੋੜੀਆਂ ਬਣਾਈਆਂ ਦੋਵੇਂ ਕੱਟ ਕੱਟ ਖਾਣੀਆਂ, ਰੱਖ ਦੇ ਫਕੀਰ ਹੱਥ ਮੇਰੇ ਦਾ। ਤੁਰਿਆ ਆਉਂਦਾ ਜੀ ਮੇਰਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ।
ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ, ਫੇਰ ਵੀ ਮੈਂ ਆਵਾਂ ਤੇਰੇ ਵਿੱਚ ਦਰਬਾਰ ਦੇ। ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ, ਫੇਰ ਵੀ ਮੈਂ ਆਵਾਂ ਤੇਰੇ ਵਿੱਚ ਦਰਬਾਰ ਦੇ। ਠੀਕ ਰਾਜੀ ਰੱਖਾਂ ਬੜੀ ਦੇਰ ਦਾ। ਤੁਰਿਆ ਆਉਂਦਾ ਜੀ ਮੇਰਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ, ਤੁਰਿਆ ਆਉਂਦਾ ਜੀ ਮੇਰਾ ਹਾਜੀ ਓ ਮਲੇਰ ਦਾ। ਉਹ ਪੌਣਾ ਦਾ ਬਲਦਾਰਾ ਪੀਰ ਮੇਰਾ, ਪੌਣਾ ਦਾ, ਪੌਣਾ ਦਾ ਬਲਦਾਰਾ ਪੀਰ ਮੇਰਾ, ਪੌਣਾ ਦਾ। ਜਿਹਦਾ ਚੰਨ ਵਰਗਾ ਚਮਕਾਰਾ, ਚੰਨ ਵਰਗਾ ਚਮਕਾਰਾ ਪੀਰ ਮੇਰਾ ਪੌਣਾ ਦਾ। ਪੌਣਾ ਦਾ ਬਲਦਾਰਾ ਪੀਰ ਮੇਰਾ, ਪੌਣਾ, ਪੌਣਾ ਦਾ ਬਲਦਾਰਾ ਪੀਰ ਮੇਰਾ, ਪੌਣਾ ਦਾ। ਉਹ ਮਾਂ ਨੇ ਬੁਲਾਇਆ ਵਾ ਜੱਕਾ ਸੋਹਣੀ ਬੋਲਦਾ, ਗਲੀਆਂ ਦੇ ਕੱਖਾਂ ਵਿੱਚ ਜੁਗਨੀ ਨੂੰ ਰੋਲਦਾ, ਗਲੀਆਂ ਦੇ ਕੱਖਾਂ ਵਿੱਚ ਜੁਗਨੀ ਨੂੰ ਰੋਲਦਾ। ਲੱਗਦਾ ਬੋਲ ਪਿਆਰਾ ਲੱਗਦਾ ਏ, ਬੋਲ ਪਿਆਰਾ ਪੀਰ ਮੇਰਾ ਪੌਣਾ ਦਾ। ਉਹ ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ। ਨਾਲ ਕੋਲੇ ਬਾਬਾ ਕਾਲੀਆਂ ਮਸਾਣੀਆਂ, ਜੋੜੀਆਂ ਬਣਾਈਆਂ ਦੋਵੇਂ ਕੱਟ ਘਰੂ ਖਾਣੀਆਂ, ਤੇ ਜੋੜੀਆਂ ਬਣਾਈਆਂ ਦੋਵੇਂ ਕੱਟ ਘਰੂ ਖਾਣੀਆਂ। ਲੱਗਦਾ ਬਹੁਤ ਪਿਆਰਾ, ਲੱਗਦਾ ਬਹੁਤ ਪਿਆਰਾ ਪੀਰ ਮੇਰਾ ਪੌਣਾ ਦਾ। ਇਹ ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਨਜ਼ਾਰਾ ਪੀਰ ਮੇਰਾ ਪੌਣਾ ਦਾ।
ਲਜ ਕਰਾ ਬਾਬੇ ਪੀਰ ਕੋਟਲੇ ਵਾਲੀ ਸੱਚੀ ਸਰਕਾਰ ਦਾ, ਲਜ ਕਰਾ ਪੀਰ ਸਖੀ ਸੁਲਤਾਨ ਲੱਖਾਂ ਦੇ ਦਾਤੇ ਦਾ, ਲਜ ਕਰਾ ਗੋਂਸ ਪਾਕ ਗਹਿਰੀ ਵਾਲੇ ਪੀਰ ਦਾ, ਲਜ ਕਰਾ ਖਵਾਜਾ ਗਰੀਬ ਨਵਾਜ਼ ਦਾ, ਲਜ ਕਰਾ ਬਾਬੇ ਭੈਰੋ ਛੜੀਏ 36 ਪੌਣਾਂ ਦੇ ਗਵਾਨ ਦਾ, ਲਜ ਕਰਾ ਮਾਤਾ ਕਾਲੀ ਸੱਚੀਆਂ ਜੋਤਾਂ ਵਾਲੀ ਦਾ, ਲਜ ਕਰਾ ਮਾਤਾ ਮਸਾਣੀ ਕਲਰਾਂ ਦੀ ਰਾਣੀ ਦਾ, ਲਜ ਕਰਾ ਖੇਤਰਪਾਲ ਜੀ ਰਾਵਸਰ ਦੇ ਧਣੀਏ ਦਾ, ਲਜ ਕਰਾ ਨਾਰ ਸਿੰਘ ਵੀਰ ਦਾ, ਲਜ ਕਰਾ ਕੁਰੜੀਏ ਵੀਰ ਦਾ, ਲਜ ਕਰਾ ਆਪਣੇ ਆਪਣੇ ਗੁਰਸਿੱਖ ਸ਼ਹੀਦਾਂ ਦਾ, ਲਜ ਕਰਨਾ ਹੋਵੇ ਨਾ ਤਾਰਾ। ਬੋਲ ਸੱਚੇ ਦਰਬਾਰ ਦੀ, ਬੋਲ ਸੱਚੇ ਦਰਬਾਰ ਦੀ, ਬੋਲ ਸੱਚੇ ਦਰਬਾਰ ਦੀ। ਜੈ ਭਾਈ ਜਗਾਰੇ ਵਾਲੇ ਨੂੰ ਸਦਾ ਮਿੱਠੀਆਂ ਹੀ ਮੁਰਾਦਾਂ ਕਰਨਾ, ਲਜ ਕਰਾ ਤਲੋਕੇ ਵਾਲੇ ਸਾਧ ਦਾ ਕਹਿੰਦਾ ਚੱਲੀ ਕਹਿੰਦਾ ਬਾਬਾ।
ਸਦਾ ਹੀ ਜਾ, ਸਦਾ ਹੀ ਜਾ। ਉਹ ਦੂਰੋਂ ਪੈਣ ਭੁਲੇਖੇ ਤੇਰੇ, ਦੂਰੋਂ ਪੈਣ ਭੁਲੇਖੇ ਤੇਰੇ ਲੱਗਦੇ ਬੋਲ ਪਿਆਰੇ।
ਕੋਟਲੇ ਦੇ ਪੀਰ ਦੇ ਪੈਂਦੇ ਨੇ ਹੁਲਾਰੇ, ਕੋਟਲੇ ਦੇ ਪੀਰ ਦੇ ਪੈਂਦੇ ਨੇ ਹੁਲਾਰੇ, ਕੋਟਲੇ ਦੇ ਪੀਰ ਦੇ ਪੈਂਦੇ ਨੇ ਹੁਲਾਰੇ। ਮਾਰਦੀ ਆਵਾਜ਼ਾਂ ਬਾਬਾ ਸੱਚੀ ਸਰਕਾਰ ਨੂੰ, ਚੁੱਪ ਦੇ ਜਬੇੜੇ ਅੱਜ ਆ ਕੇ ਦੇਵੀਂ ਤਾਰ ਤੂੰ, ਚੁੱਪ ਦੇ ਜਬੇੜੇ ਆ ਕੇ ਦੇਵੀਂ ਅੱਜ ਤਾਰ।
ਓਏ ਫਕਰਾ ਕਹਿੰਦਾ ਸ਼ੱਕਰ ਪਤਾਸੇ ਨਿਆਜ਼ ਚੂਰਮਾ ਲਾਤਾ ਜਾਂ ਕਹਿੰਦਾ ਮਨਜ਼ੂਰ ਹੈ ਕਹਿੰਦਾ।
ਧੰਨ ਬਾਬਾ,
ਕਹਿੰਦਾ ਸਾਜੀਆਂ ਦੇ ਸਾਜ਼ ਮਨਜ਼ੂਰ ਹੈ, ਜਸ ਗੁਣਾਂ ਦੇ ਜਸ ਮਨਜ਼ੂਰ ਹੈ, ਆਈ ਸੰਗਤ ਦੀ ਕਹਿੰਦਾ ਹਾਜ਼ਰੀ ਮਨਜ਼ੂਰ ਹੈ ਕਹਿੰਦਾ।
ਸ਼ੁਕਰ, ਤਾੜੀ ਲਾਓ ਇੱਕ ਸਰਕਾਰਾਂ ਤੇ। ਧੰਨ ਬਾਬਾ, ਧੰਨ
ਜੋ ਕਹਿੰਦਾ ਆ ਕੇ ਬਹਿ ਗਿਆ ਮੇਰਾ ਮਾਲਕ ਕਹਿੰਦਾ ਸਭ ਦੇ ਬੇੜੇ ਪਾਰ ਕਰੂਗਾ ਕਹਿੰਦਾ।
ਧੰਨ ਬਾਬਾ।
ਕਹਿੰਦਾ ਰੋਂਦੇ ਆਉਣਗੇ, ਕਹਿੰਦਾ ਹੱਸਦੇ ਜਾਣਗੇ, ਕਹਿੰਦਾ ਹੱਸਦੇ ਜਾਣਗੇ ਕਹਿੰਦਾ।
ਹਲੇ
ਕਹਿੰਦਾ ਜੋ ਕਹਿੰਦਾ ਤਿਲ ਫੁੱਲ ਲਿਆ ਕੇ ਲਾਤਾ ਕਹਿੰਦਾ ਮੇਰੇ ਮਾਲਕ ਨੇ ਕਹਿੰਦਾ ਹੱਸ ਹੱਸ ਕੇ ਮਨਜ਼ੂਰ ਕੀਤਾ ਕਹਿੰਦਾ। ਕਹਿੰਦਾ ਜੋ ਕਹਿੰਦਾ ਜਸ ਗਾਤੇ ਕਹਿੰਦਾ ਗੁਣਗਾਨ ਕਰਤਾ ਮੇਰੇ ਸਾਈ ਨੇ ਕਹਿੰਦਾ ਸ਼ਹਿਰ ਕੋਟਲੇ ਦੇ ਵਿੱਚ ਹੱਸ ਹੱਸ ਕੇ ਮਨਜ਼ੂਰ ਕੀਤਾ ਕਹਿੰਦਾ।
ਸ਼ੁਕਰ ਹੈ ਬਾਬਾ। ਬੋਲੋ ਸੱਚੇ ਦਰਬਾਰ ਦੀ ਸਦਾ ਹੀ।
ਸ਼ਹਿਰ ਕੋਟਲੇ ਦੇ ਵਿੱਚ ਠੁਮਕੇ ਲਾ ਕੇ ਕਹਿੰਦਾ। ਉਹ ਕਹਿੰਦਾ ਆਈ ਸੰਗਤ ਦੀ ਕਹਿੰਦਾ ਹਾਜ਼ਰੀਆਂ ਮਨਜ਼ੂਰ ਹੈ ਕਹਿੰਦਾ। ਜਾ ਓਏ ਸੇਵਾਦਾਰਾ ਕਹਿੰਦਾ ਆਈ ਸੰਗਤ ਦੀ ਕਹਿੰਦਾ ਹਾਜ਼ਰੀ ਮਨਜ਼ੂਰ ਹੈ।
ਧੰਨ ਬਾਬਾ।
ਕਿਹਨੂੰ ਕਿਹਨੂੰ ਅੱਜ ਦਾ ਦੀਵਾਨ ਕਹਿੰਦਾ ਵਧੀਆ ਲੱਗੀ ਜਾਂਦਾ ਕਹਿੰਦਾ ਹੱਥ ਉੱਚੇ ਕਰਕੇ ਦੱਸੋ ਕਹਿੰਦਾ। ਕਹਿੰਦਾ ਅੱਜ ਦੇ ਦੀਵਾਨ ਦੀਆਂ ਤੁਹਾਡੇ ਪਰਿਵਾਰ ਨੂੰ ਤੁਹਾਡੇ ਨਗਰ ਖੇੜੇ ਨੂੰ ਲੱਖ ਲੱਖ ਵਧਾਈ ਹੋਵੇ ਕਹਿੰਦਾ।
ਵਾਹ ਜੀ ਵਾਹ, ਵਾਹ ਜੀ ਵਾਹ।
ਕਹਿੰਦਾ ਅੱਜ ਦਾ ਦਿਨ ਕਹਿੰਦਾ ਬੜਾ ਭਾਗਾਂ ਵਾਲਾ ਕਹਿੰਦਾ ਮਾਲਕ ਨੇ ਸਾਡੇ ਮਾਮਾ ਜੀ ਲੱਗਦੇ ਆ ਕਹਿੰਦਾ ਪੁੱਤਰ ਦੀ ਦਾਤ ਬਖਸ਼ੀ ਸੀ ਕਹਿੰਦਾ।
ਵਾਹ ਜੀ ਵਾਹ, ਇੱਕ ਤਾੜੀ ਲਾਓ ਸਰਕਾਰਾਂ ਦੇ ਨਾਂ ਦੀ ਸਾਹਿਬ। ਹੈਲੋ।
ਬੜਾ ਭਰੋਸਾ ਰੱਖਿਆ ਸੀ ਇਸ ਮਾਮੇ ਨੇ, ਜੋ ਮੰਗਿਆ ਇਹਨੇ ਉਹੀ ਇਹਨੂੰ ਮਾਲਕ ਨੇ ਦਿੱਤਾ ਕਹਿੰਦਾ।
ਓ ਵਾਹ ਜੀ,
ਹੱਸ ਹੱਸ ਕੇ ਦਿੱਤਾ। ਤੀਜੇ ਮਹੀਨੇ ਇਹਦੇ ਘਰੇ ਬੂਟਾ ਲੱਗ ਗਿਆ ਸੀਗਾ ਕਹਿੰਦਾ।
ਓ ਵਾਹ ਜੀ,
ਚੌਂਕੀਆਂ ਲਾਉਂਦਾ ਸੀ ਸੱਚੇ ਮਨ ਨਾਲ ਕਹਿੰਦਾ ਇਹ। ਇਹਨੇ ਲਗਾਤਾਰ 10 ਮਹੀਨੇ ਚੌਂਕੀਆਂ ਲਾਈਆਂ ਕਹਿੰਦਾ, ਮੋੜੀਆਂ ਨੇੜੇ ਕਰ ਲਿਆ ਸੀਗਾ।
ਓ ਵਾਹ ਜੀ,
ਫੇਰ ਖੈਰ ਪਾਈ ਇਹਨੂੰ।
ਕਹਿੰਦਾ ਜੋ ਕਹਿੰਦਾ ਸੱਚੀ ਨੀਤ ਨਾਲ ਭਰੋਸਾ ਕਰਕੇ ਇੱਥੇ ਬੈਠਾ, ਕਹਿੰਦਾ ਅੱਜ ਇਹਦੇ ਘਰੇ ਪੁੱਤਰ ਹੋਇਆ, ਅੱਜ ਤੋਂ 10ਵੇਂ ਦਿਨ ਕਹਿੰਦਾ ਮਾਲਕ ਇੱਕ ਪੁੱਤ ਦੀ ਖੈਰ ਹੋਰ ਦੇ ਕੇ ਜਾਊਗਾ। ਮੇਰੀ ਭੈਣ ਬੈਠੀ ਹੈ ਇੱਥੇ,
ਤਾੜੀ ਲਾਓ, ਤਾੜੀ ਲਾਓ। ਵਾਹ ਜੀ, ਵਾਹ ਜੀ।
ਮੇਰੀ ਭੈਣ ਇੱਥੇ ਹੀ ਬੈਠੀ ਹੈ, ਤੁਹਾਡੇ ਵਿੱਚ ਬੈਠੀ ਹੈ। ਕੰਨਿਆ ਹੀ ਕੰਨਿਆ ਉਹਦੇ ਪੁੱਤ ਹੈ ਨਹੀਂ, ਕਹਿੰਦਾ ਉਹਨੂੰ ਵੀ ਖੈਰ ਪਾ ਕੇ ਤੋਰੂਗਾ। ਕਹਿੰਦਾ ਮੇਰੀਆਂ ਭੈਣਾਂ, ਵੀਰ, ਚਾਚੇ, ਤਾਏ, ਮਾਮੇ, ਨਾਨੇ, ਤੁਹਾਡਾ ਮੇਰੇ ਸਿਰ ਤੇ ਹੱਥ ਹੋਣਾ ਚਾਹੀਦਾ ਹੈ। ਮੇਰਾ ਮਾਲਕ ਸਭ ਦੇ ਨੱਚ ਨੱਚ ਕੇ ਬੇੜੇ ਪਾਰ ਕਰਕੇ ਜਾਊਗਾ।
ਵਾਹ ਜੀ, ਵਾਹ ਜੀ।
ਜੋ ਮੰਗਾਂ ਮੰਗੋਗੇ ਉਹੀ ਮੰਗ ਤੁਹਾਨੂੰ ਮਿਲੂਗੀ। ਮਿਲੂਗੀ ਕਿਵੇਂ? ਤੁਹਾਨੂੰ ਭਰੋਸਾ ਹੋਊਗਾ, ਸਿਫਤ ਹੋਊਗੀ ਤਾਂ। ਐ ਨਹੀਂ ਮਿਲਦੀ ਇੱਕ ਦਿਨ ਆ ਕੇ ਤਾਂ ਬਾਬਾ ਖੈਰ ਪਾ ਦੂਗਾ, ਨਹੀਂ ਪਾਉਂਦਾ। ਕਹਿੰਦਾ ਧੰਨੇ ਭਗਤ ਨੇ ਪੱਥਰ ਦੇ ਵਿੱਚੋਂ ਰੱਬ ਪਾ ਲਿਆ ਸੀਗਾ। ਕਹਿੰਦਾ ਜੇ ਆਪਣਾ ਸੱਚਾ ਦਿਲ ਆ ਤੇ ਮਨ ਆ ਨਾ, ਤੁਸੀਂ ਘਰੇ ਬਹਿ ਕੇ ਮਨ ਧਿਆ ਲਓ, ਕਹਿੰਦਾ ਬੇੜੇ ਪਾਰ ਹੋ ਜਾਣਗੇ।
ਵਾਹ ਜੀ ਵਾਹ, ਵਾਹ ਜੀ।
ਕਹਿੰਦਾ ਜੋ ਚਾਹੋਗੇ, ਜੋ ਮੰਗਾਂ ਮੰਗੋਗੇ, ਉਹੀ ਤੁਹਾਨੂੰ ਮਿਲਣਗੀਆਂ। ਕਹਿੰਦਾ ਮਿਲਦੀਆਂ ਰਹਿਣਗੀਆਂ ਤੇ ਮਿਲਣਗੀਆਂ ਵੀ। ਅੱਜ ਦੇ ਦਿਨ ਦੀ ਖੁਸ਼ੀ ਮੇਰੇ ਮਾਲਕ ਨੂੰ ਵੀ ਇੰਨੀ ਹੈ ਤੇ ਪਰਿਵਾਰ ਨੂੰ ਵੀ ਇੰਨੀ ਹੈ, ਕੀ ਪਤਾ ਕਿੰਨਿਆਂ ਕੁ ਦੇ ਬੇੜੇ ਪਾਰ ਕਰਕੇ ਜਾਊ ਅੱਜ। ਕਹਿੰਦਾ ਕੋਈ ਪਤਾ ਨਹੀਂ, ਕੋਈ ਘਾਟਾ ਨਹੀਂ ਇਹਦੇ ਮੂਹਰੇ, ਕੀ ਪਤਾ ਸਭ ਦੇ ਬੇੜੇ ਪਾਰ ਕਰ ਦੇ।
ਵਾਹ ਜੀ ਵਾਹ, ਵਾਹ ਜੀ।
ਇੱਕ ਤਾੜੀ ਸਾਡੇ ਮਾਮਾ ਜੀ ਵਾਸਤੇ ਮਾਰੋ, ਕਹਿੰਦਾ ਦੱਬ ਕੇ। ਚਲੋ ਜੀ।
ਆ ਹੁਣ ਕਿਹੜੀ ਗੱਲੋਂ ਰੁੱਸਦਾ ਵੇ, ਕਿਹੜੀ ਗੱਲੋਂ ਰੁੱਸਦਾ ਵੇ, ਤੇ ਮੇਰੀ ਜਿੰਦ ਤੜਫਾਵੇ। ਕਿਹੜੀ ਗੱਲੋਂ ਰੁੱਸਦਾ ਵੇ, ਕਿਹੜੀ ਗੱਲੋਂ ਰੁੱਸਦਾ ਵੇ, ਤੇ ਸੁਣਦਾ ਨੀ ਫਰਿਆਦ ਮੇਰੀ। ਭੰਗ ਪੀ ਕੇ ਰੋਜ਼ੇ ਸੌਂ ਜਾਨਾ, ਗਲੋਂ ਹਟ ਗਈ ਯਾਦ ਮੇਰੀ। ਭੰਗ ਪੀ ਕੇ ਰੋਜ਼ੇ ਸੌਂ ਜਾਨਾ, ਗਲੋਂ ਹਟ ਗਈ ਯਾਦ ਮੇਰੀ।
ਕਿਹੜੀ ਗੱਲੋਂ ਰੁੱਸਦਾ ਵੇ, ਕਿਹੜੀ ਗੱਲੋਂ ਰੁੱਸਦਾ ਵੇ, ਸੁਣਦਾ ਨੀ ਫਰਿਆਦ ਮੇਰੀ। ਭੰਗ ਪੀ ਕੇ ਰੋਜ਼ੇ ਸੌ ਜਾਣਾ, ਕੋਈ ਹਟ ਗਈ ਯਾਦ ਮੇਰੀ। ਭੰਗ ਪੀ ਕੇ ਰੋਜ਼ੇ ਸੌ ਜਾਣਾ, ਆਉਂਦੀ ਨੀ ਹੁਣ ਯਾਦ ਮੇਰੀ। ਪੀਰਾ ਚੱਲ ਕੋਤਲ ਹੋਣਾ ਏ, ਭੰਗਾਂ ਨੂੰ ਰਗੜੇ ਲਾਉਣਾ ਏ। ਚੱਲ ਕੋਤਲ ਹੋਣਾ ਏ, ਭੰਗਾਂ ਨੂੰ ਰਗੜੇ ਲਾਉਣਾ ਏ। ਕਿਹੜੀ ਗੱਲਾਂ ਨੂੰ ਸੁਣਾਵੇ, ਕਿਹੜੀ ਗੱਲਾਂ ਨੂੰ ਸੁਣਾਵੇ, ਸੁਣਦਾ ਨੀ ਫਰਿਆਦ ਮੇਰੀ। ਭੰਗ ਪੀ ਕੇ ਰੋਜ਼ੇ ਸੌ ਜਾਣਾ, ਕਿ ਹਟ ਗਈ ਯਾਦ ਮੇਰੀ। ਭੰਗ ਪੀ ਕੇ ਰੋਜ਼ੇ ਸੌ ਜਾਣਾ, ਗਇਓ ਹਟ ਗਈ ਯਾਦ ਮੇਰੀ। ਉਹ ਮੇਰਾ ਪੀਰ ਕੋਟਲੇ ਵਾਲਾ ਵੇ, ਜਿਹੜਾ ਸੱਤ ਕੌਡੀਆਂ ਵਾਲਾ ਵੇ। ਉਹ ਮੇਰਾ ਪੀਰ ਕੋਟਲੇ ਵਾਲਾ, ਜਿਹੜਾ ਸੱਪ ਕੌਡੀਆਂ ਵਾਲਾ ਵੇ। ਕਿਹੜੀ ਗੱਲੋਂ ਰੁੱਸਦਾ ਵੇ, ਕਿਹੜੀ ਗੱਲੋਂ ਰੁੱਸਦਾ ਵੇ, ਸੁਣਦਾ ਨੀ ਫਰਿਆਦ ਮੇਰੀ।
ਵਧੀਆ ਲੱਗੀ ਜਾਂਦਾ ਦਰਬਾਰ? ਕਿੰਨਾ ਕੁ ਖੁਸ਼ੀ, ਕਿੰਨੀ ਕੁ ਤੈਨੂੰ? ਬਾਕੀਆਂ ਦਾ ਤੁਹਾਡੇ ਪਰਿਵਾਰ ਦੇ ਹੈ ਨਹੀਂ, ਆਏ ਨਹੀਂ ਸੱਦ।
ਹਾਂਜੀ ਹਾਂਜੀ, ਸਾਰਾ ਪਰਿਵਾਰ ਆਓ ਜੀ। ਐਡਾ ਵੱਡਾ ਸਰਕਾਰ ਦਾ ਕਰਮ ਹੋਇਆ, ਫਿਰ ਵੀ ਤੁਸੀਂ ਵਾਹ ਜੀ, ਰਾਜੀ ਰੱਖਿਓ ਬਾਬਾ ਸਾਰਿਆਂ ਨੂੰ।
ਓਏ ਗਲਾਸ ਲੈਣਾ, ਉੱਧਰ ਰੱਖ ਮਾਮਾ। ਪਾਣੀ ਗਲਾਸ ਬਾਬੇ ਵਾਸਤੇ ਮੰਗਾਇਆ ਇੱਥੇ ਸਾਰੇ।
ਚੱਲ ਕੋਈ ਨਹੀਂ ਫਿਰ।
ਸਾਰਿਆਂ ਵਾਸਤੇ ਨਾ ਗਲਾਸ ਚਾਹੀਦਾ ਸੀ ਬਾਬੇ ਵਾਸਤੇ।
ਨਹੀਂ ਜਾਂਦਾ ਤਾਂ ਵੀ ਫਸਿਆ, ਲਿਆਉਂਦਾ ਤਾਂ ਵੀ ਫਸਿਆ।
ਇੱਥੇ ਖੜੇ, ਇੱਥੇ ਖੜੇ।
ਅੱਜ ਦਾ ਕੀਤਾ ਦੀਵਾਨ ਤੁਹਾਡਾ ਮਨਜ਼ੂਰ ਹੈ। ਸ਼ੱਕਰ ਪਤਾਸੇ ਨਿਆਜ਼ ਚੂਰਮਾ ਲਾਤਾ ਮਨਜ਼ੂਰ ਹੈ। ਸਾਜੀਆਂ ਦੇ ਸਾਜ਼ ਮਨਜ਼ੂਰ ਹੈ।
ਧੰਨਵਾਦ।
ਜਸ ਗਾਉਣ ਦਾ ਜਸ ਮਨਜ਼ੂਰ ਹੈ।
ਧੰਨਵਾਦ।
ਕਹਿੰਦਾ ਜੋ ਸਰਧਾ ਕਰਕੇ ਕਹਿੰਦਾ ਸੰਗਤ ਨੂੰ ਲੰਗਰ ਛਕਾਤਾ, ਕਹਿੰਦਾ ਤੁਹਾਡਾ ਮਨਜ਼ੂਰ ਹੈ।
ਹੋ ਬਾਬਾ।
ਕਹਿੰਦਾ ਸੇਵਾਦਾਰਾਂ ਦੀ ਸੇਵਾ ਮਨਜ਼ੂਰ ਹੈ। ਕਹਿੰਦਾ ਜੋ ਸੇਵਾ ਕਰ ਗਿਆ ਤਰ ਗਿਆ। ਅੱਜ ਦਾ ਤੁਸੀਂ ਦੀਵਾਨ ਕਰਾਇਆ, ਖੁਸ਼ੀ ਦਾ ਕਰਾਇਆ, ਸੋਡਾ ਦੀਵਾਨ ਕੀਤਾ ਧੁਰ ਦੇ ਚਾਲੇ ਮੇਰੇ ਮਾਲਕ ਨੇ ਮਨਜ਼ੂਰ ਕੀਤਾ। ਕਹਿੰਦਾ 70 ਗੁਣਾ ਇੱਥੇ, 79 ਗੁਣਾ ਧੁਰ ਦੇ ਚਾਲੇ ਮਨਜ਼ੂਰ ਹੈ, 79 ਗੁਣਾ ਧੁਰ ਦੇ ਚਾਲੇ ਮਨਜ਼ੂਰ ਹੈ। ਕਹਿੰਦਾ ਜੋ ਮੰਗਾਂ ਮੰਗੋਗੇ ਉਹੀ ਤੁਹਾਨੂੰ ਮਿਲੀਆਂ, ਮਿਲਦੀਆਂ ਰਹਿਣਗੀਆਂ। ਜਿਵੇਂ ਤੁਸੀਂ ਨਿਹਚਾ ਰੱਖੀ, ਮੇਰੇ ਮਾਲਕ ਨੇ ਤੁਹਾਡੀਆਂ ਬੇੜੀਆਂ ਬੰਨੇ ਲਾਤੀਆਂ, ਲਾਤੀਆਂ। ਬਾਂਹ ਤੁਹਾਡੀ ਮੇਰੇ ਮਾਲਕ ਨੇ ਪਹਿਲੇ ਦਿਨ ਹੀ ਫੜ ਲਈ ਸੀ। ਤੁਹਾਡੇ ਪਿਤਾ ਜੀ ਗਏ ਸੀ, ਉਹਦੀ ਬਾਂਹ ਫੜ ਲਈ ਸੀ।